ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਆ ਸਾਡੀ ਬੜਬੂਜਣੀ ਅੱਜ ਛੁੱਟੀ ਮਾਰ ਗਈ, ਸਕੂਲ ਨਹੀਂ ਗਈ। ਬੇਅੰਤ ਨੇ ਛੁੱਟੀ ਮਰਵਾਤੀ। ਕਹਿੰਦਾ ਤੁਸੀਂ ਵਿਚਾਰੀ ਨੂੰ ਰੋਜ਼ ਤਿਆਰ ਕਰ ਦਿੰਦੇ ਹੋ। ਵਿਚਾਰੀ ਹੁਣ ਤੜਕੇ ਦੀ ਕੰਧਾਂ ਕਾਲਿਆਂ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ। ਇੱਕ ਨਾ ਅਸੀਂ ਆਹ ਮਖਿਆਲ ਨੇ ਬਾਹਲਾ ਹੀ ਲਹੂ ਪੀਤਾ ਹੋਇਆ। ਜੇ ਤੁਹਾਡੇ ਕੋਲ ਕੋਈ ਇਹਦਾ ਹੈਗਾ ਹੱਲ, ਸਾਨੂੰ ਦੱਸ ਦਿਓ। ਮੈਂ ਤਾਂ ਜਦੋਂ ਇੱਥੇ ਮੈਸਾਂ ਬੰਨ੍ਹ ਦਿੰਦੇ ਆ, ਉਦੋਂ ਉੱਠ ਖੜਦਾ, ਊਂ ਸਾਰਾ ਦਿਨ ਨਹੀਂ ਉੱਠਦਾ। ਧੂੰਆਂ ਕਰਨਾ ਪੈਂਦਾ ਸਾਨੂੰ। ਆਹ ਦੇਖੋ, ਮੈਂ ਪੂਰਾ ਇੱਥੇ ਧੂੰਆਂ ਤਰੇੜ ਕਰਿਆ, ਫੇਰ ਮੱਖੀਆਂ ਦੁਬਾਰੇ ਵਿੱਚ ਵੜੀਆਂ ਨੇ। ਪਾਥੀਆਂ ਵੀ ਡੇਗਣ ਤੋਂ ਡਰ ਲੱਗਦਾ ਵੀ ਊਂ ਨਾ ਲੜ ਜਾਣ ਕਿਤੇ। ਹੋਰ ਲਾਈਆਂ ਰੋਜ਼ ਵਿਚਾਰੀਆਂ ਦੇ ਇਹਨਾਂ ਦੇ ਲੜਦਾ ਇੰਨਾ ਨਾ, ਰੋਜ਼ ਦੀ ਰੋਜ਼ ਮੈਨੂੰ ਧੂੰਆਂ ਕਰਨਾ ਪੈਂਦਾ। ਮੈਂ ਪੱਖਾ ਲਾ ਕੇ ਪੂਰਾ ਧੂੰਆਂ ਫੁੱਲੋ ਫੁੱਲ ਕਰ ਦਿੰਦੀ ਹਾਂ। ਤੇ ਮੱਝ ਦੇ ਆਪਣੀ ਦੇ ਬਸ ਹੁਣ ਤਾਂ 5-4 ਦਿਨ ਹੀ ਲਊਗੀ। ਚੱਲ ਵਿਆਹ ਟੱਪ ਗਿਆ ਸਾਰਾ। ਹੁਣ ਆਏਂ ਆ ਵੀ ਛੇਤੀ ਸੂ ਪਏ, ਠੰਡ ਧੁੰਦ ਜੀ ਤੋਂ ਪਹਿਲਾਂ ਪਹਿਲਾਂ ਔਖਾ ਹੋ ਜਾਂਦਾ ਹੈ ਨਾ ਪਸ਼ੂ ਸਾਂਭਣਾ। ਹੁਣ ਮੈਂ ਇੱਥੇ ਧੂੰਆਂ ਕਰਿਆ ਹੋਇਆ, ਪਹਿਲਾਂ ਪੂਰਾ ਸਾਰੇ ਕਿਤੇ ਧੂੰਆਂ ਹੋ ਰੱਖਿਆ ਸੀ, ਹੁਣ ਥੋੜ੍ਹਾ ਜਿਹਾ ਕਰਕੇ ਉੱਧਰ ਧਰਤਾ ਬਸ, ਇੱਧਰ ਮੈਂਸ ਕੋਲੇ ਨਹੀਂ ਲੱਗੂ। ਹਜੇ ਵੀ ਇੱਕ ਦੋ ਮੱਖੀਆਂ ਜਿਹੀਆਂ ਤਾਂ ਫਿਰਦੀਆਂ ਨੇ, ਟੱਪੀ ਜਾਂਦੀਆਂ ਨੇ। ਤੇ ਬੱਦਲ ਮੌਸਮ ਜਿਹੜਾ ਖਰਾਬ ਹੋ ਗਿਆ। ਅੱਜ ਹਸਪ੍ਰੀਤ ਸਵੇਰ ਦੀ ਲੱਗੀ ਹੋਈ ਆ ਕੱਪੜੇ ਧੋਣ, ਪਤਾ ਨਹੀਂ ਕੀ ਕੁਛ ਸਿੱਟੀ ਜਾਂਦੀ ਆ ਕੱਢ ਕੱਢ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ। ਸਾਰੇ ਤਾਂ ਜਿਹੜੇ ਇੱਕ ਦਿਨ ਪਹਿਲਾਂ ਧੋਤੇ ਹੁੰਦੇ ਨੇ, ਫਿਰ ਉਹ ਵੀ ਇਕੱਠੇ ਕਰ ਲੈਂਦੇ। ਆ ਦੇਖੋ ਸਕੂਟਰੀ ਦਾ ਹਾਲ, ਐ ਮਸਾਂ ਲੱਦ ਕੇ ਲਿਆ ਕੇ ਧਰਿਆ, ਉਦੀ ਆ ਗਿਆ, ਥੱਲੇ ਡਿੱਗ ਗਿਆ। ਜਦੋਂ ਸਕੂਟਰੀ ਖੜਾਈ, ਮੈਂ ਕਿਹਾ ਚੱਲ ਹੁਣ ਤਾਂ ਘਰੇ ਪਹੁੰਚ ਗਏ, ਡਿੱਗ ਗਿਆ। ਅੱਜ ਵਿਚਾਰੀ ਨੇ 1 ਵਜੇ ਤੱਕ ਪੋਚੇ ਪੂਚੇ ਲਾਏ, ਸਾਰੀ ਸਾਫ਼ ਸਫਾਈ ਕਰੀ, ਇਹਦੇ 2-3 ਦਿਨ ਪੇਪਰ ਸੀ ਪਹਿਲਾਂ। ਆਹ ਦੇਖੋ ਅੰਦਰ ਸਾਡਾ ਕੀ ਹਾਲ ਹੋਇਆ ਪਿਆ। ਆਹ ਸਾਰੇ ਕੱਲ੍ਹ ਇੱਕ ਲਿਫਾਫਾ ਆਇਆ ਸੀਗਾ, ਵਰਕ ਕਰਨ ਦੇਣੇ ਨੇ, ਇੱਕ ਲਿਫਾਫਾ ਆਹ ਆ ਗਿਆ, ਇੱਕ ਹੋਰ ਲਿਆਉਣੀ ਆ ਸਕੂਟਰੀ ਤੋਂ ਲਾਹ ਕੇ। ਚੱਲ ਪਰਮਾਤਮਾ ਦੀ ਕਿਰਪਾ ਨਾਲ ਕੰਮ ਤਾਂ ਚੱਲਦਾ ਰਹੇ, ਪਰ ਇਕੱਲੇ ਜਣੇ ਨੂੰ ਔਖਾ ਹੋ ਜਾਂਦਾ। ਊਂ ਤਾਂ ਹੁਣ ਮੈਨੂੰ ਕੱਪੜੇ ਲੀੜੇ ਦਾ ਸਾਰਾ, ਫਰ ਝਾੜੂ ਪੋਚੇ ਦਾ ਕੋਈ ਟੈਨਸ਼ਨ ਨਹੀਂ ਹੈਗੀ, ਹਸਪ੍ਰੀਤ ਲੱਗੀ ਹੋਈ ਹੈ ਕੰਮ ਆਪਦੇ। ਜਦੋਂ ਇਹਦਾ ਪੇਪਰ ਹੁੰਦੇ ਨੇ ਫਿਰ ਤਾਂ ਔਖਾ ਹੋ ਜਾਂਦਾ, ਫਿਰ ਪੜ੍ਹਦੇ ਵੀ ਨੇ ਬੱਚੇ। ਲਓ ਜੀ, ਇੱਕ ਲਿਫਾਫਾ ਸੀ ਆ ਸਾਡਾ ਜੂੜੀ ਮਾਸਟਰ ਬਣਾ ਲਿਆ ਗਣੇਸ਼, ਤੜਕੇ ਬਣਾ ਕੇ ਦੋ ਫੋਟੋਆਂ, ਕਹਿੰਦੀ ਮਾਸੀ ਆ ਗਣੇਸ਼ ਤੇ ਗਣੇਸ਼ਣੀ, ਪਤਾ ਨਹੀਂ ਕੀ ਕਹਿੰਦੀ, ਕੀ ਕਹਿੰਦੀ ਤੀ ਗਣੇਸ਼ ਤੇ, ਹੈਂ? ਗਣੇਸ਼ਨ? ਹਾਂ। ਕ੍ਰਿਸ਼ਨ, ਗਣੇਸ਼ ਤੇ ਕ੍ਰਿਸ਼ਨ। ਕੀ ਭਾਲਦੀ ਆ ਹੁਣ? ਨਾ ਕੀ ਬਣਾ ਕੇ ਲਈ ਹੁਣ? ਦਿਖਾਈ ਦੇਖਾਂ। ਕੌਣ ਬਣਾ ਕੇ ਲਿਆਇਆ? ਤੇਰੀ ਮੰਮੀ ਬਣਾ ਕੇ ਲਈ ਆ?
ਨਹੀਂ।
ਹੋਰ ਲੱਗਦੀ ਤਾਂ ਉਹੀ ਆ, ਬਾਲ ਜੇ ਖੁੱਲਿਆਂ ਵਾਲੀ। ਆ ਦੇਖੋ, ਇਹੋ ਜਿਹੇ ਢੰਗ ਕਰੀ ਜਾਂਦੀ ਆ ਇਹ ਬੈਠੀ। ਕਲਰ ਲਿਆਈ ਕੱਲ੍ਹ ਮੇਰੇ ਨਾਲ ਜਾ ਕੇ, ਆਉਂਦੀ ਹੋਈ ਮਰ ਜਾਣੀ। ਹੁਣ ਕਲਰ ਦਾ ਹੱਥ ਅੱਪ ਰਜਿਸਟਰ ਪੂਰਾ ਐਂ ਭਰੀ ਬੈਠੀ ਆ। ਹੁਣ ਇੱਥੇ ਕੀ ਕਰਨਾ ਹੈ? ਕੁਛ ਨਹੀਂ। ਇੱਥੇ ਨੂੰ ਭਾਲਦੀ ਆ। ਟੋਪੀ ਤਾਂ ਦੇਖ ਲਾ। ਬੋਦਾ ਮਾਸਟਰ। ਇੱਧਰ ਰਸੋਈ ਦਾ ਹਾਲ ਦੇਖੋ ਜੀ, ਮੈਂ 12 ਵਜੇ ਸਾਰਾ ਸਾਫ ਸਫਾਈ ਕਰਕੇ ਗਈ ਸੀ। ਵਿੱਚ ਹੀ ਮੂੰਗਫਲੀ ਖਾਈ ਜਾਂਦੇ ਨੇ। ਸਬਜ਼ੀ ਮੈਂ ਸਵੇਰੇ ਬਣਾ ਦਿੱਤੀ ਗਾਜਰਾਂ ਦੀ। ਭਾਂਡੇ ਪਏ ਨੇ, ਹੁਣ ਦੇਖਦੇ ਹਾਂ। ਹਜੇ ਤਾਂ ਮੈਂ ਇੱਧਰ ਬਲੌਗ ਵਗੈਰਾ ਐਡਿਟ ਕਰਦੀ ਹਾਂ।
ਮੈਂ ਤਾਂ ਜੇ ਥੋੜ੍ਹੀ ਜਿਹੀ ਮੂੰਗਫਲੀ ਵੱਧ ਖਾ ਲਾਂ, ਔਖਾ ਹੋ ਜਾਂਦਾ। ਪਤਾ ਲੱਗ ਗਿਆ ਤੂੰ ਬੁਲਬੁਲਾ ਪਾਣੀ ਦਾ ਭਰ ਕੇ ਓਹਲੇ ਹੋ ਗਈ। ਬਾਂਦਰੀ ਬਹੁਤ ਹੁਸ਼ਿਆਰ ਆ। ਹਟ ਜਾ, ਨਾ ਤਾਂ ਨਾ ਕਰ, ਬਿਮਾਰ ਹੋ ਜਾਏਂਗੀ, ਪਾਣੀ 'ਚ ਨਾ ਲਿਬੜ। ਲਓ ਜੀ, ਹੁਣ ਆਪਾਂ ਸੂਟ ਪੈਕ ਕਰ ਦਈਏ ਤੇ ਇੰਸਟਾ ਤੇ ਪਾਉਣ ਵਾਸਤੇ ਰੀਲਾਂ ਬਣਾ ਲਈਏ। ਆਪਣੇ ਸੂਟ ਆ ਗਏ ਆ ਕਾਫੀ ਦਿਨਾਂ ਦੇ, ਕੁਛ ਕੁ ਹਜੇ ਡਾਈ ਕਰਨੇ ਦਿੱਤੀਆਂ ਹੋਈਆਂ ਨੇ, ਦੁਪੱਟੇ ਦੁਪੱਟੇ ਕੁਛ ਲੈਸਾਂ ਲੱਗ ਕੇ ਆ ਗਈਆਂ ਅੱਜ ਫੀਰਾ ਦੇ। ਆਹ ਸਾਰੇ ਲਿਫਾਫੇ ਪਲੇਨ ਆਏ ਨੇ ਜੀ। ਕੱਲ੍ਹ ਵੀ ਇੱਕ ਲਿਫਾਫਾ ਪਲੇਨ ਆਇਆ ਸੀ, ਵਰਕ ਕਰਨੇ ਦੇਣੇ ਨੇ। ਆਹ ਵੀ ਦੋਨੋਂ ਲਿਫਾਫੇ ਪਲੇਨ ਆਏ ਹੋਏ ਨੇ, ਇੱਕ ਸੂਟ ਪ੍ਰਿੰਟ ਹੈ ਇਹਨਾਂ ਚੋਂ। ਕੁਛ ਜਿਹੜੇ ਆਪਣੇ ਆਹ ਪਸ਼ਮੀਨੇ ਦੇ ਬੁੱਕ ਵਾਲੇ ਸੀਗੇ, ਇਹ ਕਲਰ ਖਤਮ ਹੋ ਗਏ ਤੇ ਇਹ ਆ ਗਏ। ਸਾਰੇ ਆਹ ਪਾਰਸਲਾਂ ਨੇ, ਕੁਛ ਮੈਂ ਅੱਜ 10-12 ਪਾਰਸਲ ਲਾਏ। ਜੁੜੀ ਮਾਸਟਰ ਪਤਾ ਨਹੀਂ ਕਿੱਧਰ ਫਿਰਦੀ ਆ, ਬਾਹਾਂ ਮਾਰਦੀ। ਪਤਾ ਨਹੀਂ ਮੱਝਾਂ ਦਾ ਕੋਈ ਪੱਲੀਆਂ ਪੁੱਲੀਆਂ ਦਾ ਅੱਜ ਫੇਰ ਮੈਨੂੰ ਲੱਗਦਾ ਸਰਦਾਰ ਜੀ ਦਾ ਕਹਿੰਦੇ ਅਸੀਂ ਤਾਂ ਭੈਣੀ ਬਾਗੇ, ਉਹ ਮੈਸਾਂ ਦੀਆਂ ਪੱਲੀਆਂ ਦਾ ਫੇਰ ਔਖਾ। ਚੱਲ ਅੱਜ ਤਾਂ ਲੱਗੀਆਂ ਮੇਰੇ, ਅੱਜ ਤਾਂ ਲਾ ਕੇ ਨਹੀਂ ਗਏ ਤੇ ਇੰਨਾ ਸ਼ੁਕਰ। ਮੈਂ ਅੱਜ ਨਾ ਇੰਨੀ ਬੇਹਿੰਮਤੀ ਹੋ ਗਈ ਮੇਰੇ 'ਚ, ਸੂਟਾਂ ਦੇ ਸਾਰਿਆਂ ਦੇ ਪ੍ਰੈਸ ਕਰਨ ਵਾਲੀ ਪਈ ਤੀ, ਚੱਕ ਚੱਕ ਐਂ ਪਾਈ ਜਾਂਦੇ। ਅੱਜ ਮੇਰਾ ਆਹ ਸੂਟ ਉਹਦੇ ਬਸ ਇੱਕ ਦਿਨ ਹੀ ਪਾਇਆ ਹੋਇਆ ਸੀ, 1-2 ਘੰਟੇ ਹੀ ਪਾਇਆ ਤੀ, 3 ਵਜੇ ਪਾ ਕੇ 5 ਵਜੇ ਲਾਹ ਤਾ ਨੱਚ ਟੱਪ ਕੇ ਤੇ ਬਟਨਾਂ ਲਾ ਕੇ। ਮੈਂ ਤਾਂ ਅੱਜ ਪ੍ਰੈਸ ਕਰਨ ਦੀ ਹਿੰਮਤ ਨਹੀਂ ਪਈ, ਇਹੀ ਪਾ ਕੇ ਲੈ ਗਈ। ਇਹ ਫੁਲਕਾਰੀ ਸੂਟ ਬਣਾਏ ਸੀ ਆਪਾਂ, ਤੁਸੀਂ ਦੇਖੇ ਹੋਣੇ ਜੀ ਬਲੌਗ 'ਚ, ਸਲਵਾਰ ਤੇ ਪੌਂਚੇ ਤੇ ਇਸ ਤਰ੍ਹਾਂ। ਇਹ ਜਾਰਜਟ ਦੇ ਵਿੱਚ ਬਣੇ ਹੋਏ ਨੇ। ਜਾਰਜਟ ਦੇ ਵਿੱਚ ਭੈਣਾਂ ਰੇਟ ਪੁੱਛਣਗੀਆਂ, ਇਹ ਵਿਦ ਦੁਪੱਟਾ 3500 'ਚ ਪਊਗਾ ਜੀ। ਇਹਦੇ ਬੈਕ, ਗਲੇ ਦੇ ਬੈਕ ਤੇ ਵੀ ਕਢਾਈ ਕੀਤੀ ਹੋਈ ਆ, ਪਰ ਹੁਣ ਮੈਂ ਜਾਕਟ ਪਾ ਰੱਖੀ ਆ ਉੱਪਰ ਦੀ, ਦਿਖਦੀ ਨਹੀਂ ਹੈਗੀ। ਅੱਗੇ ਸਾਡੇ 5 ਵਜੇ, 5:30 ਵਜੇ ਤੱਕ ਧੁੱਪ ਰਹਿੰਦੀ ਤੀ, ਅੱਜ ਪਤਾ ਨਹੀਂ ਕੀ ਹੋ ਗਿਆ, ਰੱਬ ਨੇ ਬੱਦਲਵਾਈ ਕਰਤੀ। ਮੈਨੂੰ ਲੱਗਦਾ ਬਸ ਹੁਣ ਤਾਂ ਧੁੱਪ ਨਿਕਲਣੀ ਬੰਦ ਹੋ ਜੂਗੀ। ਠੰਡ ਜੀ 'ਚ, ਧੁੰਦ ਤਰੇਲ ਜੀ 'ਚ ਤਾਂ 11 ਰੋਟੀ ਖਾਂਦਿਆਂ ਨੂੰ ਵੱਜ ਜਾਂਦੇ ਨੇ, ਕੰਮ ਕਿਹੜੇ ਵੇਲੇ ਕਰੀਏ ਜੀ। ਨਾਲੇ ਸਰਦੀ 'ਚ ਤਾਂ ਸਕੂਟਰੀ ਤੇ ਜਾਣ ਦਾ ਵੀ ਸਾਧਨ ਨਹੀਂ ਰਹਿੰਦਾ, ਬਹੁਤ ਔਖਾ। ਹੁਣ ਬੱਚਿਆਂ ਦੇ ਵੀ ਪੇਪਰ ਨੇ, ਨਹੀਂ ਤਾਂ ਪਿੰਦਰ ਵਰਗੇ ਨੂੰ ਲੈ ਜਾਈਏ ਗੱਡੀ 'ਚ। ਬਾਕੀ ਬਾਜ਼ਾਰਾਂ 'ਚ ਜਾਮ ਹੀ ਬਾਹਲੇ ਲੱਗਦੇ ਨੇ ਗੱਡੀ 'ਚ, ਮੈਨੂੰ ਤਾਂ ਬਾਹਲਾ ਹੀ ਔਖਾ ਲੱਗਦਾ ਗੱਡੀ 'ਚ ਜਾ ਕੇ, ਉੱਥੇ ਜਾਮ ਜਿਹਾ ਲੱਗ ਜਾਂਦਾ ਜਦੋਂ। ਤੋਏ ਤੋਏ ਕਿਹਨੂੰ ਕਰਦਾ ਤੂੰ? ਤੋਏ ਤੋਏ ਕਿਹਨੂੰ ਕਰਦਾ ਤੂੰ? ਤੇ ਟੋਕਾ ਕਰ ਦੇ ਫਿਰ। ਹੁਣ ਤਾਂ ਲੈ।
ਵਿਹਲਾ ਗਾ ਹੁਣ ਇਹ।
ਚੱਲ ਤੇਰਾ ਟੋਕਾ ਕਰ। ਨਹੀਂ, ਇਹਨੂੰ ਕਾਹਦੇ ਨਾਲ ਬੰਨ੍ਹ ਕੇ ਗਈ ਐ? ਸੰਗਲੀ ਪਾ ਕੇ ਉਹ ਕਰ ਗਈ। ਸੈਫੀ ਤਾਂ ਬਹਿ ਜਾ। ਆ ਦੇਖ ਲੈ ਕਿੱਥੇ ਬੰਨ੍ਹ ਕੇ ਗਈ ਐ ਸੈਫੀ ਨੂੰ। ਬਾਲ ਜਵਾਕ ਜੇ ਖਰਾਬ ਨੇ। ਤਾਹਾਂ ਚੜ੍ਹ ਜਾ, ਬਹਿ ਜਾ ਇੱਥੇ। ਲੈ ਫੜ। ਲਓ ਜੀ, ਹੁਣ ਆਪਾਂ ਭਾਂਡੇ ਚਿੰਦੀਏ। ਮੈਂ ਸਵੇਰੇ ਨਾ ਭਾਂਡੇ ਕੇਰਾਂ ਸਾਰੇ ਉਹ ਹੁੰਦੇ ਨੇ ਦੁੱਧ ਦੱਧ ਵਾਲੇ, ਠੰਡਾਈ ਜੀ ਵਾਲੇ, ਇੱਥੇ ਗਰਮ ਬੱਠਲ 'ਚ ਪਾ ਕੇ ਪਾਣੀ ਬਾਹਰੇ ਬਹਿ ਕੇ ਮਾਂਜਦੇ ਹੁੰਦੇ ਆ। ਬਸ ਰੱਬ ਮੈਨੂੰ ਲੱਗਦਾ ਧੁੰਦ ਪਾਉਣੀ ਸ਼ੁਰੂ ਕਰੂਗਾ, ਮੌਸਮ ਜਿਹਾ ਖਰਾਬ ਹੋ ਗਿਆ। ਸੈਫੀ ਨੂੰ ਬੰਨ੍ਹ ਗਈ ਪੀਤੀ, ਉਹ ਬਾਹਰ 'ਚ ਬਹਿ ਗਈਆਂ ਧੂੰਈ ਲਾ ਕੇ। ਦੇਖ ਲਾ, ਮੈਂ ਉਹ ਕਰਦਾ ਕਰਦਾ ਟੋਕਾ ਉਹਦੀ ਭੱਜ ਗਿਆ, ਉੱਧਰੋਂ ਬੋਲ ਮਾਰ ਲਿਆ ਵੀ ਆ ਜਾਓ। ਜਵਾਕ ਜੇ ਬਾਹਲੇ ਹੋਣੇ। ਤੇ ਹੁਣ ਮਾਸੀ ਵੀ ਨਹੀਂ ਆਉਂਦੀ, ਮੇਰੀ ਲੱਤ ਵੀ ਬਹੁਤ ਦੁਖਦੀ ਹੈ, ਮਸਾਂ ਗੋਹਾ ਸਿੱਟਦੇ ਆ। ਸਵੇਰੇ ਮੈਂ ਸਬਜ਼ੀ ਬਣਾ ਲਈ ਤੀ ਗਾਜਰਾਂ ਮਟਰਾਂ ਦੀ, ਹੁਣ ਸਵੇਰੇ ਹੀ ਬਣਾਇਆ ਕਰਾਂਗੇ, ਸ਼ਾਮ ਨੂੰ ਤਾਂ ਟਾਈਮ ਹੀ ਨਹੀਂ ਰਹਿੰਦਾ।
ਬਸ ਰੱਬ ਮੈਨੂੰ ਲੱਗਦਾ ਧੁੰਦ ਪਾਉਣੀ ਸ਼ੁਰੂ ਕਰੂਗਾ, ਮੌਸਮ ਜਿਹਾ ਖਰਾਬ ਹੋ ਗਿਆ। ਸੈਫੀ ਨੂੰ ਬੰਨ੍ਹ ਗਈ ਪੀਤੀ, ਉਹ ਬਾਹਰ ਚ ਬਹਿ ਗਈਆਂ ਧੂਈ ਲਾ ਕੇ। ਦੇਖ ਲਾ, ਮੈਂ ਉਹ ਕਰਦਾ ਕਰਦਾ ਟੋਕਾ ਉਹਦੀ ਭੱਜ ਗਿਆ, ਉਧਰੋਂ ਬੋਲ ਮਾਰ ਲਿਆ ਵੀ ਆ ਜਾਓ। ਜਵਾਕ ਜੇ ਬਾਹਲੇ ਹੋਣੇ। ਤੇ ਹੁਣ ਮਾਸੀ ਵੀ ਨਹੀਂ ਆਉਂਦੀ, ਮੇਰੀ ਲੱਤ ਵੀ ਬਹੁਤ ਦੁਖਦੀ ਹੈ, ਮਸਾਂ ਗੋਹਾ ਸਿੱਟਦੇ ਆ। ਸਵੇਰੇ ਮੈਂ ਸਬਜ਼ੀ ਬਣਾ ਲਈ ਤੀ ਗਾਜਰਾਂ ਮਟਰਾਂ ਦੀ, ਹੁਣ ਸਵੇਰੇ ਹੀ ਬਣਾਇਆ ਕਰਾਂਗੇ, ਸ਼ਾਮ ਨੂੰ ਤਾਂ ਟਾਈਮ ਹੀ ਨਹੀਂ ਰਹਿੰਦਾ। ਮੈਂ ਕੱਪੜੇ ਚੇਂਜ ਕਰਤੇ, ਮੱਝਾਂ ਨੂੰ ਪਾਣੀ ਪਿਆਇਆ, ਲੜਦੇ ਲੜਾਉਂਦੇ ਨੇ, ਇੱਕ ਨੱਦੀ ਜੀ ਨੂੰ ਪਿੰਦਰ ਪਿਆ ਗਿਆ, ਇੱਕ ਨੂੰ ਮੈਂ ਪਿਆਤਾ। ਤੇ ਹਜੇ ਮੋਟਾ ਇੱਕ ਅੱਧਾ ਸੂਟ ਜਿਹਾ, ਇੱਕ ਉਹ ਬਲੂ ਨੀਲਾ ਜਿਹਾ ਥਿਆ ਤੇ ਇੱਕ ਇਹ ਥਿਆ ਗਿਆ ਕੱਲ੍ਹ, ਹਜੇ ਇਹਦਾ ਪਾਣੀ ਜਿਹਾ ਕੱਢ ਕੇ। ਇਹ ਮੇਰਾ ਨਾ ਰਾਮਟੈਕਸ ਦਾ ਪਸ਼ਮੀਨਾ ਹੈਗਾ, ਤੁਸੀਂ ਪਹਿਲਾਂ ਵੀ ਹਰ ਸਾਲ ਦੇਖਦੇ ਹੋਵੋਗੇ। ਇਹ ਮੈਂ ਪਲੇਨ ਹੀ ਬਣਾਇਆ ਤੀ ਇਦਾਂ ਹੀ ਮਸਟਰਡ। ਦੇਖੋ ਜੀ, ਇਹਨੂੰ ਤਾਂ ਮੈਂ ਆਰਾਮ ਨਾਲ ਆਪਾਂ ਪਾ ਪੂ ਕੇ ਵੀ ਪੈ ਜਾਂਦੇ ਆ। ਰਾਮਟੈਕਸ ਦੇ ਪਸ਼ਮੀਨੇ ਦੀ ਐ ਆਰਾਮਦਾਰੀ ਰਹਿੰਦੀ ਹੈ, ਬਿਲਕੁਲ ਵੀ ਬੁਰ ਨਹੀਂ ਹੈਗਾ। ਬਾਕੀ ਇੱਕ ਥੋੜ੍ਹਾ ਜਿਹਾ ਸਸਤਾ ਵੀ ਆਉਂਦਾ, ਜੇ ਆਪਾਂ ਵਧੀਆ ਵਾਲੀ ਚੀਜ਼ ਲਵਾਂਗੇ ਜੀ, ਫਿਰ ਤਾਂ ਚੀਜ਼ ਹੈ ਨਾ ਉਹ ਹੋ ਹੀ ਜਾਂਦੀ ਹੈ ਵੀ ਵਧੀਆ ਹੀ ਆਪਾਂ ਨੂੰ ਮੁੱਲ ਮੋੜਦੀ ਹੈ। ਜਿਵੇਂ ਇਹਦਾ ਮੇਰੀ ਮੰਮੀ ਬੀਬੀ ਵੇਲੇ ਦਾ ਹੈਗਾ, 2021 ਚ ਹੋਏ ਤੇ ਉਦੋਂ ਪਹਿਲਾਂ ਦਾ ਸਿਉਂਤਾ ਹੋਇਆ ਸੂਟ ਇਹ, ਤੇ ਘਸ ਕੇ ਪਤਲਾ ਹੋ ਗਿਆ, ਪਰ ਇਹਦੇ ਬੁਰ ਨਹੀਂ ਆਇਆ, ਇਹ ਕਿਤੋਂ ਵੀ ਫਾਟਿਆ ਨਹੀਂ ਹੈਗਾ। 5-6 ਸਾਲ ਹੋ ਗਏ, ਮੈਂ ਹਰ ਸਾਲ, ਮੇਰਾ ਇਹਨੂੰ ਸਿੱਟਣ ਨੂੰ ਜੀ ਨਹੀਂ ਕਰਦਾ। ਐਤਕੀ ਮੈਂ ਇਹਨੂੰ ਐਂ ਕਰਤਾ ਵੀ ਮੈਂ ਕਿਹਾ ਚੱਲ ਪਾੜ ਦਾਂਗੇ। ਹੁਣ ਫੇਰ ਅੱਜ ਮੈਨੂੰ ਦੋਨੇ ਚੀਜ਼ਾਂ ਲੱਭ ਗਈਆਂ। ਕੱਲ੍ਹ, ਸੌਰੀ, ਕੱਲ੍ਹ ਪਿੰਦਰ ਦੇ ਕੋਟ ਪਿੱਛੇ ਸਾਡੇ ਬੜੀ ਜੱਦੋ ਜ਼ਹਿਰ ਹੋਈ, ਧਰ ਕੇ ਭੁੱਲ ਗਏ ਉਹਨਾਂ ਨੂੰ। ਉਹ ਮੇਰੇ ਕੱਪੜਿਆਂ ਵਾਲੀ ਟੈਚੀ 'ਚ ਪਾਤਾ ਕਿਤੇ ਪੀਤੀ ਨੇ, ਕੱਪੜੇ ਕੱਢਦੀ ਕਰਦੀ ਨੇ। ਹੁਣ ਤਾਂ ਇਹਨਾਂ ਦੇ ਅਲੱਗ-ਅਲੱਗ ਰੱਖੇ ਹੋਏ ਤੇ ਹਾਏ ਹਾਏ, ਉਧਰੋਂ ਇਹਦੀ ਵੈਨ ਦਾ ਟਾਈਮ, ਉਧਰੋਂ ਭੱਜ ਭੱਜ ਕੇ ਮੇਰੀ ਲੱਤ ਦੁਖੇ ਨਾ ਮੈਥੋਂ ਭੱਜਿਆ ਜਾਵੇ, ਤੁਰਿਆ ਵੀ ਨਹੀਂ, ਕਾਹਲੀ ਵੀ ਨਹੀਂ ਤੁਰਿਆ ਜਾਂਦਾ ਸੀ। ਫਟਾਫਟ ਮਸਾਂ ਇਹਦਾ ਕੋਟ ਭਾਲ ਕੇ ਦਿੱਤਾ। ਇੱਕ ਕੱਲ੍ਹ ਊਂ ਘਰੇ ਰਹਿ ਜਾਂਦੇ ਨੇ, ਕੱਲ੍ਹ ਕਹਿੰਦਾ ਮੈਂ ਜਾਣਾ ਹੀ ਜ਼ਰੂਰ, ਅੱਜ ਤਾਂ ਮੈਂ ਜਾਊਂਗਾ। ਤੇ ਤਾਂ ਕਰਕੇ ਬਾਹਲਾ ਉਦੋਂ ਮੈਨੂੰ ਲੱਭ ਗਿਆ ਇਹ ਸੂਟ। ਪਸ਼ਮੀਨੇ ਦੇ ਤਾਂ ਵੈਸੇ ਠੀਕ ਹੀ ਹੁੰਦੇ ਨੇ ਵਧੀਆ, ਜਿਹੜਾ ਆਪਾਂ ਵਧੀਆ ਕੁਆਲਿਟੀ ਦਾ ਲਵਾਂਗੇ ਜੀ, ਉਹ ਤਾਂ ਚੀਜ਼ ਵਧੀਆ ਹੀ ਹੁੰਦੀ ਹੈ। ਤੇ ਲਓ ਜੀ, ਹੁਣ ਮੈਂ ਕੁਛ ਕੁ ਤਾਂ ਮੇਰੇ ਆਰਡਰ ਚਾੜਨ ਵਾਲੇ ਪਏ ਨੇ, ਬਾਜ਼ਾਰ ਗਈ ਸੀ, ਉਦੋਂ ਬਾਅਦ ਮੈਸੇਜ ਹੋ ਆ ਗਏ, ਬੁੱਕ ਹੋ ਗਏ ਸੂਟ, ਉੱਥੇ ਪਤਾ ਨਹੀਂ ਲੱਗਦਾ ਹੈ ਨਾ। ਤੇ ਕੁਛ ਆਪਾਂ ਪਾਰਸਲ ਪੈਕ ਕਰਨੇ ਨੇ, ਕੁਛ ਸੂਟਾਂ ਦੇ ਵਰਕ ਵਾਲਿਆਂ ਦੇ ਸਲਿੱਪਾਂ ਲਗਾਉਣੀਆਂ ਨੇ, ਬਹੁਤ ਨਿੱਕੇ ਨਿੱਕੇ ਜਿਹੇ ਕੰਮ ਖਾਸੇ ਹੋ ਜਾਂਦੇ ਨੇ। ਕੁਛ ਕੁ ਪਾਰਸਲ ਅੱਜ ਕੱਢਤੇ ਤੇ ਹੁਣ ਤਾਂ ਆਪਾਂ ਬਸ ਵਰਕ ਵਾਲੇ ਫੜਾ ਦਈਏ ਕਰਾਂ ਫਟਾਫਟ ਕਾਰੀਗਰਾਂ ਨੂੰ, ਫਿਰ ਛੇਤੀ ਛੇਤੀ ਕਰਾਈ ਜਾਈਏ, ਹੈ ਨਾ। ਤੇ ਚਲੋ ਜੀ, ਹੁਣ ਤੁਸੀਂ ਮੈਨੂੰ ਪਤਾ ਨਹੀਂ ਵੀ ਬਲੌਗ ਕਿੱਡਾ ਕੁ ਹੋ ਗਿਆ। ਮੇਰੀ ਆ ਇੱਥੋਂ ਪੁੜੇ ਚੋਂ ਦਰਦ ਫੇਰ ਹੋਣ ਲੱਗ ਗਿਆ ਲੱਤ 'ਚ ਸਾਰੀ 'ਚ ਹੀ। ਸਵੇਰੇ ਵੇਲੇ ਤਾਂ ਪੈਰ ਦੀਆਂ ਉਂਗਲਾਂ ਵੀ ਠੰਡੀਆਂ ਉਹ ਸੁੰਨ ਹੋ ਜਾਂਦੀਆਂ ਨੇ, ਪਤਾ ਲੱਗਦਾ ਹੈਗਾ। ਉਹ ਫਿਰ ਢੂਹੀ ਦੀ ਡਿਸਕ ਦੀ ਪ੍ਰੋਬਲਮ ਆ ਨਾ, ਜਿੰਨਾ ਚਿਰ ਤਾਂ ਆਪਾਂ ਭਾਰ ਵਜਨ ਚੱਕੇ ਤੋਂ ਤਾਂ ਇਹ ਬਹੁਤ ਜ਼ਿਆਦਾ ਛੇਤੀ ਹੁੰਦਾ ਹੈਗਾ। ਜੇ ਆਪਾਂ ਨਾਰਮਲ ਕੰਮ ਬੈਠੇ ਬੈਠੇ ਜਾਂ ਹੌਲੀ ਹੌਲੀ ਤੁਰੇ ਫਿਰੇ ਕਰੀ ਜਾਈਏ, ਉਹ ਕੋਈ ਚੱਕਰ ਨਹੀਂ। ਮੈਨੂੰ 15-20 ਦਿਨ ਹੋ ਗਏ, ਮੈਨੂੰ ਪਤਾ ਲੱਗ ਗਿਆ ਵੀ ਹਾਂ, ਮੇਰੀ ਲੱਤ ਤੇ ਢੂਹੀ ਦੁਖਣ ਲੱਗ ਗਈਆਂ ਹੁਣ ਉਹਦੀ। ਕੀ ਕਰੀਏ ਜੀ, ਮਜਬੂਰੀ ਹੈ। ਪਤਾ ਨਹੀਂ ਹੁਣ ਕਦੋਂ ਮਾਸੀ ਪਹੁੰਚਿਆ ਕਰੂਗੀ, ਕਰਦੇ ਆ। ਕੱਲ੍ਹ ਨੂੰ ਮੈਨੂੰ ਤਾਂ ਸਪੈਸ਼ਲ ਉਹਨਾਂ ਦੇ ਘਰ ਹੀ ਨਾ ਜਾਣਾ ਪੈ ਜੇ ਕਿਤੇ, ਬਹੁਤ ਔਖਾ ਹੋਇਆ ਪਿਆ। ਇੱਕ ਠੰਡ ਆ ਗਈ ਹੁਣ, ਠੰਡ 'ਚ ਤਾਂ ਊਈਂ ਹੱਡ ਕਹਿੰਦੇ ਹੁੰਦੇ ਨੇ ਜੁੜ ਜਾਂਦੇ ਨੇ।
ਤੇ ਚਲੋ ਜੀ, ਹੁਣ ਆਪਾਂ ਸਬਜ਼ੀ ਮੇਰੀ ਬਣੀ ਪਈ ਆ, ਆਟਾ ਗੁੰਨਣਾ। ਮੈਂ ਇੰਨੇ 10 ਮਿੰਟ ਇੱਥੇ ਲਾ ਲਾਂ ਕੱਪੜਿਆਂ ਤੇ, ਪਰਚੀਆਂ ਪੁਰਚੀਆਂ ਕੱਢ ਲਈਏ, ਨਾਪ ਨੂਪ ਲਿਖ ਲਈਏ। ਫਿਰ ਕੱਲ੍ਹ ਨੂੰ ਦੇਖਦੇ ਹਾਂ, ਕੋਈ ਸੋਹਣੇ ਜਿਹੇ ਬਲੌਗ ਨਾਲ ਮਿਲਾਂਗੇ। ਤੇ ਸਾਡਾ ਤਾਂ ਟਾਈਮ ਹੀ ਨਹੀਂ ਲੱਗ ਰਿਹਾ। ਇੱਕ ਐਤਕੀ ਆਹ ਵੋਟਾਂ ਦਾ ਪੰਗਾ ਪੈ ਗਿਆ ਵਿੱਚ। ਅਸੀਂ ਪਲਾਨ ਬਣਾਇਆ ਸੀ ਵੀ 14 ਤਰੀਕ ਨੂੰ ਜਾਵਾਂਗੇ। ਅਸੀਂ ਪਿਛਲੀ ਵਾਰ ਵੀ 14 ਤਰੀਕ ਨੂੰ ਗਏ ਤੇ ਸ੍ਰੀ ਫਤਿਹਗੜ੍ਹ ਸਾਹਿਬ। ਐਤਕੀ 14 ਦੀ ਐਤਵਾਰ ਆ ਗਿਆ। ਤੁਹਾਨੂੰ ਪਤਾ ਸਾਡੇ ਅੱਧਾ ਜਮੰਦਾ ਫੈਮਿਲੀ ਹੈ ਜਿਹੜੀ ਟੀਚਰਾਂ ਦੀ, ਉਹਨਾਂ ਨੂੰ ਛੁੱਟੀ ਨਹੀਂ ਮਿਲੀ। ਹੁਣ ਜਾਵਾਂਗੇ ਤਾਂ ਸਾਰੇ ਇਕੱਠੇ ਹੀ ਜਾਵਾਂਗੇ। ਅਗਲੇ ਸੰਡੇ ਦੇਖੋ ਵੀ ਉਦੋਂ ਭੀੜ ਨਾ ਜ਼ਿਆਦਾ ਹੋ ਜੇ ਕਿਤੇ, ਠੰਡ ਨਾ ਜ਼ਿਆਦਾ ਹੋ ਜੇ। ਟਾਈਮ ਹੀ ਨਹੀਂ ਕੋਈ ਬਣ ਰਿਹਾ ਹਜੇ ਵੀ ਕਿਵੇਂ ਕਰੀਏ, ਕਿਵੇਂ ਜਾਈਏ। ਚਲੋ, ਜਦੋਂ ਪਰਮਾਤਮਾ ਨੂੰ ਮਨਜ਼ੂਰ ਹੋਇਆ, ਉਦੋਂ ਆਪਣਾ ਟਾਈਮ ਬਣ ਜੂਗਾ ਜੀ। ਓਨੇ ਆਪਾਂ ਮੈਨੂੰ ਵੀ ਐਂ ਵੀ ਜੇ ਹਜੇ ਉਦੋਂ ਤੱਕ, ਮੰਡੇ ਤੱਕ ਆਪਾਂ ਸੂਟ ਸਾਟ ਦੇ ਦਈਏ, ਵਰਕ ਕਰਨੇ, ਫਿਰ ਮਾੜਾ ਜਿਹਾ ਟੈਨਸ਼ਨ ਫਰੀ ਹੋ ਜਾਂਗੇ। ਹੁਣ ਜ਼ਿਆਦਾ ਹੋਇਆ ਪਿਆ ਥੋੜ੍ਹਾ ਜਿਹਾ। ਟੈਨਸ਼ਨ ਫਰੀ ਤਾਂ ਕੀ ਹੈ ਜੀ, ਕਿਉਂ ਆਇਆ ਜਦੋਂ ਕਾਰੀਗਰ ਕੋਲ ਸੂਟ ਪਹੁੰਚ ਜਾਂਦੇ ਨੇ, ਫਿਰ ਉਹ ਬਾਰੀ ਨਾਲ ਲਗਾ ਲੈਂਦਾ। ਜਦੋਂ ਆਪਾਂ ਘਰੇ ਰੱਖੀ ਰੱਖਦੇ ਹਾਂ, ਫਿਰ ਉਹ ਕਹਿੰਦੇ ਨੇ, "ਮੈਡਮ ਜੀ, ਹਜੇ 2 ਦਿਨ ਹੋਏ ਨੇ ਆਇਆਂ ਨੂੰ, 3 ਦਿਨ ਹੋਏ ਨੇ", ਉਹ ਮੂਹਰੇ ਹੋਰ ਕੰਮ ਹੋ ਜਾਂਦਾ। ਇਸ ਕਰਕੇ ਚਲੋ ਜੀ, ਹੁਣ ਆਪਾਂ ਕਰੀਏ ਕੰਮ ਸ਼ੁਰੂ। ਤੁਸੀਂ ਕਰੋ ਬਲੌਗ ਨੂੰ ਇੰਜੋਏ ਤੇ ਬਲੌਗ ਨੂੰ ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।